ਲੋਕ ਸਭਾ ਚੁਣਾਵਾਂ ਨੂੰ ਲੈ ਕੇ ਲਗਾਤਾਰ ਹਰ ਇੱਕ ਪਾਰਟੀ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਔਰ ਪ੍ਰਚਾਰ ਜਿਹੜਾ ਹੈ ਬਹੁਤ ਤੇਜ਼ ਹੋ ਗਿਆ। ਜਿਉਂ-ਜਿਉਂ ਵੋਟਾਂ ਨੇੜੇ ਆ ਰਹੀਆਂ ਨੇ ਤੇ ਪ੍ਰਚਾਰ ਹੋਰ ਤੇਜ਼ ਕੀਤਾ ਜਾ ਰਿਹਾ, ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ। ਇਸ ਵਕਤ ਆਮ ਆਦਮੀ ਪਾਰਟੀ ਦੇ ਚੇਅਰਮੈਨ ਦਿਲਬਾਗ ਸਿੰਘ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਕਿਸ ਤਰੀਕੇ ਦਾ ਪ੍ਰਚਾਰ ਜਿਹੜਾ ਸਰ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ।
ਸਭ ਤੋਂ ਪਹਿਲਾਂ ਅਸੀਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਕਿ ਹਰ ਇੱਕ ਪਿੰਡ ਪਿੰਡ ਵਿੱਚ ਜਾ ਕੇ ਦੇਸ਼ ਵਿਦੇਸ਼ punjab ਦੇ ਵਿੱਚ ਸਾਡੀਆਂ ਜਾਣੀ ਕਿ ਆਪਣੀ ਖਬਰਾਂ ਪਹੁੰਚਾ ਰਹੇ ਆ। ਔਰ ਜਿਹੜਾ ਅੱਜ ਕੱਲ੍ਹ ਚੋਣ ਪ੍ਰਚਾਰ ਦੀ ਗੱਲ ਕੀਤੀ ਆ ਆਪਣੇ ਸਿਧਾਰਥ ਨੇ, ਅਸੀਂ ਚਾਹੁੰਦੇ ਆ ਕਿ punjab ਦੇ ਜੋ ਲੋਕ ਆ ਨਾ, ਆਮ ਆਦਮੀ ਪਾਰਟੀ ਨੂੰ ਪਹਿਲਾਂ ਹੀ ਮੰਨ ਚੁੱਕੇ ਆ, ਕਿਉਂਕਿ ਚੰਗੀ ਸਰਕਾਰ ਆਈ ਆ, 2 ਸਾਲ ਹੋ ਗਏ ਆ। ਜਿਹੜੇ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕੰਮ ਕਰ ਚੁੱਕੀ ਆ, ਅਜੇ ਤੱਕ 70 ਸਾਲ ਹੋ ਗਏ ਆ, ਜਿਹੜੀਆਂ ਪਹਿਲੀਆਂ ਰਵਾਇਤੀ ਪਾਰਟੀਆਂ ਸੀ ਇਹਨਾਂ ਨੇ ਓਨੇ ਕੰਮ ਨਹੀਂ ਕੀਤੇ ਕਿ ਜਿੰਨੇ 2 ਸਾਲਾਂ 'ਚ ਮਾਨ ਸਾਹਿਬ ਦੀ ਸਰਕਾਰ ਨੇ ਕਰ ਦਿੱਤੇ ਆ।
ਦਿਲਬਾਗ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਚੇਅਰਮੈਨ ਸਾਹਿਬ ਮੁੱਦਾ ਉੱਠਦਾ ਨਸ਼ੇ ਦਾ। ਇਹ ਕਹਿੰਦੇ ਆ ਕਿ ਜਿਹੜੇ ਵਿਰੋਧੀ ਪਾਰਟੀਆਂ, ਅਕਾਲੀ ਦਲ ਲਾ ਲਈਏ, ਕਾਂਗਰਸ ਲਾ ਲਈਏ, ਨਸ਼ੇ ਦੇ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਹਰ ਵੇਲੇ ਘੇਰਿਆ ਜਾਂਦਾ ਹੈ, ਔਰ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਇਹ ਜਿਹੜਾ ਨਸ਼ੇ ਦਾ ਮੁੱਦਾ ਵਾ, ਜਿਹੜਾ ਇਹਨਾਂ ਨੇ ਕੋਹੜ ਲਾਇਆ ਵਾ ਲੰਮੇ ਸਮੇਂ ਤੋਂ, ਕਿਉਂਕਿ ਤੁਹਾਨੂੰ ਪਤਾ ਵਾ ਕਿ ਆਪਣੇ ਘਰ ਵਿੱਚ ਹੀ ਕੋਈ ਝਗੜਾ ਹੋਇਆ ਵਾ, ਕੋਈ ਹੋਇਆ ਵਾ, ਤਾਂ ਉਹਨੂੰ ਸਾਲ ਸਾਲ ਲੱਗ ਜਾਂਦੇ ਆ। ਅਸੀਂ ਫਿਰ ਵੀ ਕਹਿੰਦੇ ਕਿ ਜਿਹੜਾ ਨਸ਼ੇ ਦੇ ਪਿੱਛੇ ਇਹ ਨਹੀਂ ਕਿ ਇਕੱਲੀ ਸਰਕਾਰ ਦਾ ਕਸੂਰ ਆ, ਜਿਹੜਾ ਕਿਤੇ ਨਸ਼ੇ ਵਾਲੇ ਬੰਦੇ ਨੂੰ ਫੜਦੇ ਆ ਕਿ ਕੀ ਕਰਦੇ ਆ ਰਵਾਇਤੀ ਪਾਰਟੀਆਂ ਵਾਲੇ, ਜਿਸ ਤਰ੍ਹਾਂ ਵੇਖੋਗੇ ਉਹਨਾਂ ਦੀ ਜ਼ਮਾਨਤਾਂ ਦੇਣ ਵਾਸਤੇ ਅਗਲੇ ਪਾਸੇ ਬੰਦੇ ਲੈ ਆਉਂਦੇ ਆ। ਅਸੀਂ ਕਹਿੰਦੇ ਕਿ ਸਾਡੇ ਲੋਕ ਸਾਥ ਦੇਣ, ਜਿਹੜੇ ਸਾਡੇ ਵਕੀਲ ਸਾਹਿਬ ਆ ਉਹ ਵੀ ਨਾਲ ਜ਼ਮਾਨਤਾਂ ਦਿੰਦੇ ਆ, ਜਿਹੜੇ ਨੰਬਰਦਾਰ ਆਪਣੇ ਨੰਬਰਦਾਰ ਆ ਉਹ ਜਾ ਕੇ ਸਾਈਨ ਕਰ ਆਉਂਦੇ ਆ, ਕਿਉਂਕਿ ਸਾਰੇ ਸਾਥ ਦੇਣਗੇ ਤੇ ਇਹ ਜਿਹੜਾ ਕੋਹੜ ਆ ਫਿਰ punjab ਚੋਂ ਲੱਥਣਾ ਵਾ। ਇਹ ਇਕੱਲਾ ਸਰਕਾਰ ਨਹੀਂ ਆ, ਸਰਕਾਰ ਨਹੀਂ ਕਰ ਸਕਦੀ, ਸਾਥ ਲੋਕ ਸਾਥ ਦੇਣਗੇ ਫਿਰ ਹੋ ਸਕਦਾ।
ਚੇਅਰਮੈਨ ਸਾਹਿਬ, ਤੁਹਾਡੇ ਕੋਲ ਵੀ ਲੋਕ ਆਉਂਦੇ ਹੋਣੇ ਆ ਕਿ ਸਾਡਾ ਨਸ਼ੇ ਦਾ ਬੰਦਾ ਛਡਾਓ, ਫਿਰ ਉਸ ਨੂੰ ਕਿਸ ਤਰੀਕੇ ਨਾਲ ਫਿਰ ਜਾਂ ਤਾਂ ਛਡਾਇਆ ਜਾਂਦਾ ਜਾਂ ਭਜਾਇਆ ਜਾਂਦਾ?
ਅਸੀਂ ਪਹਿਲਾਂ ਵੀ ਸਾਡਾ ਇਹੋ ਏਜੰਡਾ ਕਿ ਸਾਡੇ ਕੋਲ ਨਾ ਨਸ਼ੇ ਵਾਲਾ ਕੋਈ ਆਵੇ, ਨਾ ਕੋਈ ਚੋਰੀ ਵਾਲਾ ਆਵੇ। ਅਸੀਂ ਮਦਦ ਨਹੀਂ ਕੀਤੀ, ਨਾ ਕਰਨੀ ਆ। ਔਰ ਸਾਡੇ ਜਿਹੜੇ ਆਗੂ ਸਾਹਿਬਾਨ, ਅਸੀਂ ਉਹਨਾਂ ਨੂੰ ਦੱਸਿਆ ਕਿ ਜੇ ਸਾਡੇ ਕੋਲ ਕੋਈ ਨਸ਼ੇ ਵਾਲਾ ਲੈ ਕੇ ਆਓਗੇ ਜਾਂ ਚੋਰੀ ਵਾਲਾ ਲੈ ਕੇ ਆਓਗੇ, ਨਾਲ ਤੁਹਾਡੇ ਤੇ ਵੀ ਕਾਰਵਾਈ ਹੋਏਗੀ, ਕਿਉਂਕਿ ਇਸੇ ਏਜੰਡੇ ਦੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਕਿਉਂਕਿ ਨਸ਼ਾ ਰਹਿਤ ਕਰਨਾ ਵਾ, punjab ਨੂੰ ਇੱਕ ਹੀਰੋ, ਜਿਸ ਤਰ੍ਹਾਂ ਪਹਿਲਾਂ punjab ਜਿਸ ਤਰ੍ਹਾਂ ਛਿੰਝਾਂ ਤੇ ਬੈਠੇ ਹੁੰਦੇ ਸੀ ਸਾਡੇ ਲੋਕ। ਔਰ ਅਸੀਂ ਕਹਿੰਦੇ ਆ ਕਿ ਜੇ ਕੋਈ ਨੋਰਮਲ ਕੋਈ ਝਗੜਾ ਹੁੰਦਾ ਵਾ, ਅਸੀਂ ਥਾਣਿਆਂ ਵਿੱਚ ਨਾ ਲੈ ਕੇ ਜਾਈਏ, ਅਸੀਂ ਆਪਣੇ ਪਿੰਡਾਂ ਵਿੱਚ ਹੀ ਬਿਠਾ ਕੇ ਇਹਨਾਂ ਦਾ ਸੋਲਵ ਕਰਿਆ ਕਰੀਏ।
ਕਾਂਗਰਸ ਵਾਲੇ ਲਗਾਤਾਰ ਪ੍ਰਚਾਰ ਕਰਦੇ ਨੇ, ਅਕਾਲੀ ਦਲ ਵਾਲੇ ਪ੍ਰਚਾਰ ਕਰਦੇ ਨੇ ਕਿ ਨਸ਼ਾ ਜਿਹੜਾ ਹੈ ਬਹੁਤ ਜ਼ਿਆਦਾ ਪਿੰਡਾਂ 'ਚ ਵੜ ਗਿਆ ਔਰ ਵਿਕਾਸ ਨੂੰ ਲੈ ਕੇ ਵੀ ਗੱਲਾਂ ਚੁੱਕਦੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਨੇ ਚੇਅਰਮੈਨ ਸਾਹਿਬ?
ਕਿਉਂਕਿ ਇਹਨਾਂ ਨੂੰ ਸੋਚਣਾ ਚਾਹੀਦਾ ਵਾ ਕਿ ਨਸ਼ਾ ਵਾੜਿਆ ਕਿਹਨੇ, ਕਿਉਂਕਿ 70 ਸਾਲ ਤੋਂ ਲਗਾਤਾਰ ਇਹਨਾਂ ਦੀ ਸਰਕਾਰ ਰਹੀਆਂ, ਇਹਨਾਂ ਨੇ ਘਰ ਘਰ ਨਸ਼ਾ ਪਹੁੰਚਾਤਾ, ਠੀਕ ਆ। ਔਰ ਹੁਣ ਕਹਿੰਦੇ ਕਿ ਹਾਂ ਹੁਣ ਕਹਿੰਦੇ ਆ ਕਿ ਨਸ਼ਾ ਹੈਗਾ ਆਪਣੇ ਖਤਮ ਨਹੀਂ ਕਰ ਰਹੇ, ਕਿਉਂਕਿ ਪਹਿਲਾਂ ਇਹਨਾਂ ਸਰਕਾਰਾਂ ਨੇ ਹਫ਼ਤੇ ਬੰਨੇ ਹੁੰਦੇ ਸੀ, ਮਹੀਨੇ ਬੰਨੇ ਹੁੰਦੇ ਸੀ, SHO ਕੋਲ ਲੈਣੇ, ਡਿਪਟੀ ਕੋਲ ਲੈਣੇ, ਕਿਉਂਕਿ ਉਹਨਾਂ ਕਹਿਣਾ ਕਿ ਨਸ਼ੇ ਵਾਲੇ ਬੰਦੇ ਨੂੰ ਫੜਨਾ ਨਹੀਂ, ਕਿਉਂਕਿ ਨਸ਼ੇ ਵਾਲੇ ਇਹਨਾਂ ਦੇ ਨਾਲ ਤੁਰੇ ਫਿਰਦੇ ਹੁੰਦੇ ਸੀ, ਕਿਉਂਕਿ ਗੱਡੀ ਇਹਨਾਂ ਦੀ ਗੱਡੀਆਂ ਵਿੱਚ ਨਸ਼ੇ ਵਾਲੇ ਬੈਠੇ ਹੁੰਦੇ ਸੀ, ਅਗਲੇ ਪਾਸੇ ਨਸ਼ੇ ਵਾਲੀ ਗੱਡੀ ਜਾਂਦੀ ਹੁੰਦੀ ਸੀ, ਕਿਉਂਕਿ ਫੜਨਾ ਕਿਹਨੇ ਸੀ? ਕਿਉਂਕਿ ਹੁਣ ਆਸਤੇ ਆਸਤੇ ਮਾਨ ਸਰਕਾਰ ਨਸ਼ੇ ਵਾਲੇ ਦੇ ਤੰਜ ਕੱਸੇਗੀ, ਕਿਉਂਕਿ ਦੇਖੋ ਹੁਣ ਪਹਿਲਾਂ ਕਦੀ ਰੋਡ ਤੇ ਕਦੀ ਵੇਖਿਆ ਸੀ, ਹੁਣ ਰੋਡ ਤੇ ਮਾਨ ਸਾਹਿਬ ਨੇ ਗੱਡੀਆਂ ਲਾਈਆਂ ਵਾ, ਜੇ ਕੋਈ ਵੀ ਦੁਰਘਟਨਾ ਹੁੰਦੀ ਆ ਉਸੇ ਵੇਲੇ ਲੈ ਕੇ ਜਾਂਦੇ ਆ, ਕਿਉਂਕਿ ਆਸਤੇ ਆਸਤੇ ਠੱਲ ਪਊਗੀ। ਜੇ ਕੋਈ ਚੋਰ ਹੁਣ ਨਸ਼ਾ ਕਰਦਾ ਕਰਦਾ ਫੜਿਆ ਵੀ, ਆਪਣੇ ਚੋਰ ਕੋਈ ਚੋਰੀ ਕਰਦਾ ਫੜਿਆ ਜਾਂਦਾ, ਠੀਕ ਆ, ਉਹ ਵੇਖੋ ਕਿ ਉਸੇ ਵੇਲੇ ਗੱਡੀ ਆ ਜਾਂਦੀ ਆ, ਗੱਡੀ ਵੀ ਫੜਦੀ ਆ। ਹੁਣ ਚੋਰਾਂ ਨੂੰ ਵੀ ਠੱਲ ਪਈ ਆ।
laljit singh bhullar ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ, ਕਿ ਤੁਸੀਂ ਤੁਹਾਡੇ ਵੱਲੋਂ ਸਾਥ ਉਹਨਾਂ ਦਾ ਕਿਸ ਤਰੀਕੇ ਨਾਲ ਦਿੱਤਾ ਜਾ ਰਿਹਾ?
ਜਦੋਂ ਦੀ ਸਾਡੇ ਕੈਬਨਿਟ ਮੰਤਰੀ ਸਰਦਾਰ laljit singh bhullar ਨੂੰ ਉਮੀਦਵਾਰ ਐਲਾਨਿਆ ਗਿਆ, ਉਦੋਂ ਤੋਂ ਹੀ ਅਸੀਂ ਸਰਦਾਰ laljit singh bhullar ਦੇ ਨਾਲ ਚੋਣ ਪ੍ਰਚਾਰ ਕਰ ਰਹੇ ਹਾਂ। ਦਿਨੋਂ ਦਿਨ ਜਿਹੜਾ ਕਾਫਲਾ ਵੱਧਦਾ ਜਾ ਰਿਹਾ ਵਾ, ਜਿਹੜੀਆਂ ਲੋਕ ਆ ਰਵਾਇਤੀ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਆ। ਅੱਜ ਵੀ ਅਸੀਂ ਖੇਮਕਰਨ ਹਲਕੇ ਦੇ ਵਿੱਚ ਬੜੇ ਲੋਕ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਆ, ਕਿਉਂਕਿ ਜਦੋਂ ਚੰਗੀ ਸਰਕਾਰ ਆਉਂਦੀ ਆ, ਚੰਗਾ ਕੋਈ ਜੈਸੇ ਮੰਤਰੀ ਸਾਡਾ ਵਾ, ਇਹਨਾਂ ਨੇ ਹਰ ਇੱਕ ਦਾ ਭਲਾ ਕੀਤਾ ਅਜੇ ਤੱਕ। ਕੋਈ ਵੀ ਇਹਨਾਂ ਕੋਲ ਗਿਆ, ਦਫ਼ਤਰ ਵਿੱਚ ਗਿਆ ਵਾ, ਔਰ ਦਫ਼ਤਰ ਦਾ ਵੀ ਟਾਈਮ ਦੇਖੋ ਕਿ ਰਾਤ ਨੂੰ ਕੋਈ 12-12 ਵਜੇ ਤੱਕ ਲੱਗੇ ਰਹੇ, ਠੀਕ ਆ। ਉਸ ਤੋਂ ਬਾਅਦ ਇਹਨਾਂ ਕੋਲ ਜਿਹੜਾ ਵੀ ਕੋਈ ਗਿਆ, ਇਹਨਾਂ ਨੇ ਨਹੀਂ ਕਦੀ ਪੁੱਛਿਆ ਤੂੰ ਅਕਾਲੀ ਆ, ਤੂੰ ਕਾਂਗਰਸ ਆ, ਹਰ ਇੱਕ ਦਾ ਕੰਮ ਕੀਤਾ ਵਾ, ਕਿਉਂਕਿ ਬੜੇ ਇਮਾਨਦਾਰ ਆ। ਇਹੋ ਜਿਹਾ ਮੰਤਰੀ ਸਾਡੇ ਮਾਝੇ ਨੂੰ ਨਹੀਂ ਮਿਲਿਆ, ਕਿਉਂਕਿ ਮਾਝੇ ਵਾਲੇ ਵੀ ਬੜਾ ਆਪਣੇ ਪਿਆਰ ਕਰਦੇ laljit singh bhullar ਨਾਲ। ਅਸੀਂ ਕਹਿੰਦੇ ਆ ਕਿ laljit singh bhullar ਵੱਡੀ ਲੀਡ ਨਾਲ ਜਿੱਤਣਗੇ, ਬਾਕੀ ਜਿੰਨੇ ਮਰਜ਼ੀ ਆ ਜਾਣ, ਪਰ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਆ। ਲਾਲਜੀਤ ਸਿੰਘ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ।
ਬਿਲਕੁਲ, ਧੰਨਵਾਦ। ਇਹ ਸਨ dilbaghsingh ਜੀ ਚੇਅਰਮੈਨ, ਔਰ ਇਹਨਾਂ ਦਾ ਕਹਿਣਾ ਹੈ ਕਿ ਵੱਡੀ ਲੀਡ ਦੇ ਨਾਲ ਜਿਹੜੇ ਨੇ laljit singh bhullar ਜਿਹੜੇ ਨੇ ਜਿੱਤਣਗੇ। ਔਰ ਦੱਸ ਦਈਏ ਕਿ ਵੋਟਾਂ ਦੇ ਵਿੱਚ ਕੁਲਵੀਰ ਸਿੰਘ ਜੀਰਾ, ਵਿਰਸਾ ਸਿੰਘ ਵਲਟੋਹਾ ਔਰ ਅੰਮ੍ਰਿਤਪਾਲ ਸਿੰਘ, ਇਸ ਦੇ ਨਾਲ ਆਜ਼ਾਦ ਉਮੀਦਵਾਰ ਵੀ ਖੜੇ ਨੇ, ਲੇਕਿਨ ਇਹਨਾਂ ਦਾ ਦਾਅਵਾ ਹੈ ਕਿ laljit singh bhullar ਜਿਹੜੇ ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰਨਗੇ। ਤਰਨਤਾਰਨ ਤੋਂ ਸਿਧਾਰਥ ਅਰੋੜਾ, dainiksavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।